ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਲਾਈਦਾਰ ਗੁਣਾਂ ਨਾਲ ਭਰਪੂਰ ਸਾਗ ਤਿਆਰ ਕਰਾਂਗੇ, ਉਹ ਵੀ ਜੀ ਗੈਸ ਚੁੱਲ੍ਹੇ ਤੇ, ਤੇ ਬਹੁਤ ਹੀ ਜ਼ਿਆਦਾ ਸਿਹਤਮੰਦ ਸਾਗ ਹੋਏਗਾ। ਆਪਾਂ ਇਹਨੂੰ ਮਿੱਟੀ ਦੀ ਤੌੜੀ ਵਿੱਚ ਗੈਸ ਤੇ ਤਿਆਰ ਕਰਾਂਗੇ। ਕੂਕਰ ਵਿੱਚ ਸਾਗ ਤਿਆਰ ਕਿਉਂ ਨਹੀਂ ਕਰਨਾ ਚਾਹੀਦਾ, ਇਹ ਵੀ ਆਪਾਂ ਦੱਸਦੇ, ਕਿਉਂਕਿ ਜਿਹੜੀ ਕੂਕਰ ਦੀ ਵਿਸਲ ਆਉਣ ਵਾਲੀ ਜਗ੍ਹਾ ਹੁੰਦੀ ਹੈ, ਉੱਥੇ ਆਮ ਹੀ ਸਾਗ ਦਾ ਪੱਤਾ ਲੱਗ ਜਾਂਦਾ ਹੈ ਅਤੇ ਕੂਕਰ ਫਟਣ ਦਾ ਬਹੁਤ ਜ਼ਿਆਦਾ ਡਰ ਹੁੰਦਾ ਹੈ। ਅਤੇ ਜ਼ਿਆਦਾਤਰ ਕੂਕਰ ਜੀ ਸਾਗ ਬਣਾਉਣ ਨਾਲ ਹੀ ਫਟਦੇ ਆ। ਜੇ ਕਈ ਥਾਵਾਂ 'ਤੇ ਆਪਾਂ ਦੇਖਿਆ ਜਿਵੇਂ ਕੂਕਰ ਫਟ ਜਾਂਦੇ ਆ, ਕਈ ਵਾਰੀ ਉਹ ਪੱਤਾ ਵਗੈਰਾ ਨਾਲ ਲੱਗਿਆ ਰਹਿ ਜਾਂਦਾ। ਅਤੇ ਵੈਸੇ ਤਾਂ ਕੂਕਰ ਜੀ ਆਪਾਂ ਵੀ ਰੱਖਿਆ ਹੋਇਆ, ਕਿਉਂਕਿ ਕੂਕਰ ਐਮਰਜੈਂਸੀ 'ਚ ਕਿਤੇ ਨਾ ਕਿਤੇ ਕੰਮ ਆ ਜਾਂਦਾ, ਦਾਲ ਵਗੈਰਾ ਬਣਾਉਣ ਨੂੰ ਜਾਂ ਆਲੂ ਉਬਾਲਣ ਲਈ। ਅਤੇ ਆਪਾਂ ਜੀ ਇਹ ਸਾਗ ਜਿਹੜਾ ਹੈ ਇਹ ਮਲਾਈਦਾਰ ਬਣੇਗਾ, ਗੁਣਾਂ ਨਾਲ ਭਰਪੂਰ ਹੋਵੇਗਾ। ਜੇਕਰ ਤੁਸੀਂ ਆਪ ਵੀ ਤੰਦਰੁਸਤ ਰਹਿਣਾ ਚਾਹੁੰਦੇ ਹੋ, ਆਪਣੇ ਪਰਿਵਾਰ ਨੂੰ ਵੀ ਤੰਦਰੁਸਤ ਰੱਖਣਾ ਚਾਹੁੰਦੇ ਹੋ, ਤਾਂ ਇਹ ਸਾਗ ਜ਼ਰੂਰ ਬਣਾ ਕੇ ਖਾਇਆ ਕਰੋ। ਜੇਕਰ ਵੀਡੀਓ ਵੇਖਣ ਤੱਕ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਵੀਡੀਓ ਤਰ੍ਹਾਂ ਤਰ੍ਹਾਂ ਦਾ ਸਾਗ ਬਣਾਉਂਦੇ ਰਹਿੰਦੇ ਆ, ਕਿਉਂਕਿ ਆਪਣੇ ਘਰ ਸਾਗ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਵੈਸੇ ਵੀ ਜੀ ਕਿਤੇ ਨਾ ਵੀ ਦਿਨ ਛੋਟੇ ਆ, ਨਾ ਵੀ ਬਣਾਉਣ ਨੂੰ ਦਿਲ ਕਰੇ ਤੇ ਸਾਗ ਆਪਣਾ ਕੱਢ ਕੇ ਚੁੱਪ ਕਰਕੇ ਤੜਕਾ ਲਾ ਕੇ ਰੋਟੀ ਖਾ ਲਓ, ਬਹੁਤ ਹੀ ਵਧੀਆ ਹੈ। ਅਤੇ ਆਪਾਂ ਜੀ Tara Mera ਹਾਲੋ, ਇਹ Tara Mera ਹੈ, ਹਾਲੋ ਹੈ। ਤੁਹਾਨੂੰ ਪਤਾ ਹੀ ਹੈ Tara Mera ਜਿਹੜਾ ਵੈਬਾਦੀ ਦੂਰ ਕਰਦਾ, ਜਿਹੜੀਆਂ ਦਰਦਾਂ ਹੈ ਇਹ ਪੇਨ ਕਿਲਰ ਦਾ ਕੰਮ ਕਰਦਾ। ਜਿਹੜੀ ਹਾਲੋ ਹੈ ਉਹਨੂੰ ਤਾਂ ਖੂਨ ਬਣਾਉਣ ਵਾਲੀ ਮਸ਼ੀਨ ਵੀ ਕਿਹਾ ਗਿਆ ਅਤੇ ਗਿੱਟੇ ਗੋਡੇ ਵੀ ਨਹੀਂ ਦਰਦ ਕਰਦੇ। ਅਤੇ ਦੇਸੀ ਆਪਾਂ ਸਰ੍ਹੋਂ ਲਈ, ਇਹਨੂੰ ਆਪਾਂ ਛਿੱਲ ਬਣਾ ਕੇ ਧੋ ਕੇ ਰੱਖ ਲਿਆ। ਇਸ ਸਾਗ ਨੂੰ ਤੁਸੀਂ ਮੋਟਾ ਕੱਟੋ, ਬਰੀਕ ਕੱਟੋ, ਉਹ ਤੁਹਾਡਾ ਆਪਣਾ ਇੱਛਾ ਹੈ। ਉਧਰ ਤੌੜੀ 'ਚ ਆਪਾਂ ਇਹ ਇੱਕ ਕੱਪ ਪਾਣੀ ਪਾ ਕੇ ਉਹਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਇਹ ਸਾਗ ਜੀ ਘੱਟ ਗੈਸ 'ਤੇ ਬਣਨਾ, ਫੁੱਲ ਗੈਸ 'ਤੇ ਨਹੀਂ ਬਣਨਾ, ਕਿਉਂਕਿ ਆਪਾਂ ਮਿੱਟੀ ਦੀ ਤੌੜੀ ਵਿੱਚ ਬਣਾ ਰਹੇ ਹਾਂ ਅਤੇ ਮਿੱਟੀ ਦੀ ਤੌੜੀ ਵਿੱਚ ਫੁੱਲ ਗੈਸ 'ਤੇ ਕਦੇ ਵੀ ਕੋਈ ਚੀਜ਼ ਨਹੀਂ ਬਣਦੀ। ਅਤੇ ਆਪਾਂ ਇਹਨੂੰ ਘੱਟ, ਬਿਲਕੁਲ ਘੱਟ ਗੈਸ 'ਤੇ ਹੀ ਬਣਾਵਾਂਗੇ, ਸਿਮ 'ਤੇ। ਅਤੇ ਇਹਨੂੰ ਤੁਸੀਂ ਮੋਟਾ ਕੱਟ ਲਓ, ਬਰੀਕ, ਉਹ ਤੁਹਾਡੀ ਆਪਣੀ ਇੱਛਾ। ਆਪਾਂ ਇਹਨੂੰ ਜਿਵੇਂ ਦਾ ਚਾਹੇ ਮੋਟਾ ਮੋਟਾ ਕੱਟ ਕੇ, ਅਤੇ ਬਹੁਤ ਹੀ ਜਲਦੀ ਇਹ ਆਪਣਾ ਸਾਗ ਡੇਢ ਘੰਟੇ ਦੇ ਵਿੱਚ ਵਿੱਚ ਤਿਆਰ ਹੋ ਜਾਏਗਾ। ਅਤੇ ਇਹ ਸਾਗ ਆਪਾਂ ਇਹਦੇ ਮਿੱਟੀ ਦੀ ਤੌੜੀ ਵਿੱਚ ਪਾ ਲਾਂਗੇ। ਆਪਾਂ ਪਾਣੀ ਪਹਿਲਾਂ ਪਾ ਲਿਆ ਸੀ, ਪਾਣੀ ਆਪਾਂ ਅੱਧਾ ਕੁ ਲੀਟਰ ਪਾਇਆ, ਫਿਰ ਆਪਾਂ ਥੋੜ੍ਹਾ ਜਿਹਾ ਸਾਗ ਥੱਲੇ ਹੋ ਜਾਏਗਾ ਨਾ, ਉੱਤੋਂ ਗਰਮ ਕਰਕੇ ਪਾਣੀ ਜੇ ਲੋੜ ਹੋਵੇ ਜੀ ਗਰਮ ਕਰਕੇ ਹੀ ਪਾਉਣਾ ਹੈ, ਇਹਦੇ ਵਿੱਚ ਠੰਡਾ ਪਾਣੀ ਨਹੀਂ ਆਪਾਂ ਪਾਉਣਾ। ਆਪਾਂ ਪਹਿਲਾਂ ਇਕੱਲਾ ਜਿਹੜਾ ਸਾਗ ਏ ਉਹ ਪਾਵਾਂਗੇ, ਉਸ ਤੋਂ ਬਾਅਦ ਆਪਾਂ Tara Mera ਅਤੇ ਹਾਲੋ ਪਾਵਾਂਗੇ। ਹਾਲੋ ਨੂੰ ਜਿਵੇਂ ਖੂਨ ਬਣਾਉਣ ਵਾਲੀ ਮਸ਼ੀਨ ਵੀ ਕਿਹਾ ਗਿਆ ਏ, ਅਤੇ ਹਾਲੋ ਬੱਚਿਆਂ ਨੂੰ ਵੀ ਦਿਓ ਜੀ, ਆਪ ਵੀ ਖਾਓ, ਤੁਹਾਨੂੰ ਕਦੇ ਵੀ ਖੂਨ ਦੀ ਕਮੀ ਨਹੀਂ ਹੋਏਗੀ ਜੇਕਰ ਤੁਸੀਂ ਆਹ ਸਿਆਲ ਦੇ ਮਹੀਨੇ ਹਾਲੋ ਖਾਂਦੇ ਹੋ। ਹਾਲੋ ਦੀ ਭੁਰਜੀ ਖਾਓ ਜੀ, ਭਲਾ ਰੋਟੀਆਂ 'ਚ ਪਾ ਕੇ ਖਾਓ, ਭਲਾ ਸਾਗ ਖਾਓ, ਕਿਸੇ ਰੂਪ ਵਿੱਚ ਵੀ ਖਾਓ। ਅਤੇ ਆਪਾਂ ਪੱਠਿਆਂ 'ਚ ਤਾਂ ਹਾਲੋ ਬਰਸੀਨ 'ਚ ਤਾਂ ਬੀਜਦੇ ਹੀ ਹਾਂ, ਆਪਾਂ ਅਲੱਗ ਵੀ ਹਾਲੋ ਅਤੇ Tara Mera ਬੀਜੀਦਾ, ਕਿਉਂਕਿ Tara Mera ਬਿਨਾਂ ਤਾਂ ਸਾਨੂੰ ਸਾਗ ਵਧੀਆ ਨਹੀਂ ਲੱਗਦਾ। ਅਤੇ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ, ਇਸ ਨਾਲ ਜੀ ਬਹੁਤ ਜ਼ਿਆਦਾ ਮਲਾਈਦਾਰ ਸਾਗ ਅਤੇ ਪੇਟ ਗੈਸ ਕਦੇ ਵੀ ਨਹੀਂ ਬਣੇਗੀ। ਇਸ ਤਰ੍ਹਾਂ ਆਪਾਂ ਚੱਪਣੀ ਲਗਾ ਦਾਂਗੇ ਫਿਰ ਇਹਦੇ ਵਿੱਚ ਆਪਾਂ ਪਾਣੀ ਤੁਹਾਨੂੰ ਦੱਸਿਆ ਹੀ ਬਹੁਤ ਘੱਟ ਪਾਇਆ ਸੀ, ਤੇ ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਕਰਕੇ ਇਹਦੇ ਵਿੱਚ ਪਾਵਾਂਗੇ। ਪਾਣੀ ਜੀ ਗਰਮ ਹੀ ਪਾਉਣਾ, ਠੰਡਾ ਪਾਣੀ ਨਹੀਂ ਪਾਉਣਾ। ਤੇ ਹੁਣ ਆਪਾਂ Tara Mera ਤੇ ਹਾਲੋ, ਜਦੋਂ ਜੀ Tara Mera ਤੇ ਹਾਲੋ ਸਾਗ ਵਿੱਚ ਪਾਉਣੇ ਆ ਤੇ ਇਹਦੀ ਥੋੜ੍ਹੀ ਜਿਹੀ ਸਮੈਲ ਕੜਵੀ ਹੁੰਦੀ ਹੈ Tara Mera ਦੀ, ਤੇ ਬਹੁਤ ਹੀ ਵਧੀਆ ਸਮੈਲ ਆਉਂਦੀ ਹੈ, ਪੂਰੀ ਰਸੋਈ ਮਹਿਕ ਜਾਂਦੀ ਹੈ Tara Mera ਤੇ ਹਾਲੋ ਨਾਲ, ਤੇ ਬਹੁਤ ਹੀ ਸਵਾਦ। ਇਸ ਤੋਂ ਬਿਨਾਂ ਤਾਂ ਸਾਨੂੰ ਸਾਗ ਕਦੇ ਵੀ ਸਵਾਦ ਨਹੀਂ ਲੱਗਿਆ। ਤੇ ਤੁਸੀਂ ਵੀ ਜ਼ਰੂਰ ਇਹਨਾਂ ਚੀਜ਼ਾਂ ਦੀ ਵਰਤੋਂ ਕਰਿਆ ਕਰੋ। ਘਰ ਵਿੱਚ ਗਮਲੇ ਵਿੱਚ ਤੁਸੀਂ ਇੱਕ Tara Mera ਲਗਾ ਸਕਦੇ ਹੋ, ਇੱਕ 'ਚ ਹਾਲੋ ਲਗਾ ਸਕਦੇ ਹੋ, ਜਾਂ ਛੋਟੀ ਜਿਹੀ ਕਿਆਰੀ ਬਣਾ ਕੇ, ਤੇ ਤੁਹਾਨੂੰ ਸਾਲ ਭਰ ਸਿਆਲ ਇਹ ਮੁੱਕਣੀ ਨਹੀਂ ਗੀ। ਤੇ ਆਪਾਂ ਹਰੀਆਂ ਮਿਰਚਾਂ ਪਾਵਾਂਗੇ ਤੇ ਨਮਕ ਪਾਵਾਂਗੇ। ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਬਿਲਕੁਲ ਇਸ ਤਰ੍ਹਾਂ ਲੱਗੇਗਾ ਜਿਵੇਂ ਚੁੱਲ੍ਹੇ 'ਤੇ ਤੁਸੀਂ ਸਾਗ ਤਿਆਰ ਕੀਤਾ। ਜਿਹੜੀਆਂ ਮੇਰੀਆਂ ਭੈਣਾਂ ਜ਼ਿਆਦਾ ਕਈ ਵਾਰੀ ਬਿਜੀ ਹੁੰਦੀਆਂ ਆਪਾਂ ਕੰਮ ਕਾਰ 'ਚ, ਤੇ ਇਹ ਦੇਖੋ ਜੀ ਸਾਗ ਆਪਣਾ, ਤੇ ਆਪਾਂ ਥੋੜ੍ਹਾ ਜਿਹਾ ਥੱਲੇ ਕਰ ਦਾਂਗੇ। ਹੁਣ ਤਕਰੀਬਨ ਆਪਣਾ ਸਾਗ ਅੱਧਾ ਘੰਟਾ ਹੋ ਗਿਆ ਬਣਦੇ ਨੂੰ, ਤੇ ਆਪਾਂ ਇਹਨੂੰ ਘੱਟ ਗੈਸ 'ਤੇ ਹੀ ਰੱਖਿਆ, ਫੁੱਲ ਗੈਸ 'ਤੇ ਨਹੀਂ। ਤੇ ਹੁਣ ਦੇਖੋ ਜੀ, ਤੇ ਇਹ ਸਾਗ ਜੀ ਬਹੁਤ ਹੀ ਸਵਾਦ ਬਣਦਾ, ਇੱਕ ਵਾਰੀ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਇਹ ਜੀ ਮੇਥੇ ਆ ਤੇ ਇਹ ਪਾਲਕ ਆ, ਥੋੜ੍ਹੇ ਜਿਹੇ ਆਪਾਂ ਮੇਥੇ ਤੇ ਪਾਲਕ ਵੀ ਇਹਦੇ ਵਿੱਚ, ਆਪਾਂ ਬਾਥੂ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਪਾਤਾ ਹੈ, ਹੈਗਾ ਸੀ ਜੀ ਬਾਥੂ ਵੀ ਥੋੜ੍ਹਾ ਤੋੜ ਕੇ ਲਿਆਏ, ਸਾਰੀਆਂ ਚੀਜ਼ਾਂ ਹੀ ਆਪਾਂ ਇਹਦੇ ਵਿੱਚ। ਤੇ ਪਾਲਕ ਆ, ਪਾਲਕ ਮੈਂ ਸਭ ਤੋਂ ਐਂਡ 'ਤੇ ਜੀ ਮੋਟੀ ਮੋਟੀ ਕੱਟ ਕੇ ਪਾਈ ਏ। ਪਹਿਲਾਂ ਆਪਾਂ ਬਾਥੂ ਪਾ ਲਿਆ, ਉਹ ਮੇਰੇ ਤੋਂ ਵੀਡੀਓ ਸਕਿੱਪ ਹੋ ਗਈ, ਤੇ ਫਿਰ ਆਪਾਂ ਮੇਥੇ ਪਾ ਲਏ, ਮੇਥੇ ਤੋਂ ਬਾਅਦ ਪਾਲਕ। ਪਾਲਕ ਤਾਂ ਜੀ ਸਭ ਤੋਂ ਐਂਡ 'ਤੇ ਪਾਈ ਦੀ ਏ, ਕਿਉਂਕਿ ਬਹੁਤ ਜਲਦੀ ਬਣ ਜਾਂਦੀ ਹੈ ਤੇ ਆਪਣਾ ਵੀ ਪਾਣੀ ਛੱਡੇਗੀ। ਤੇ ਆਪਾਂ ਜੀ ਸਾਗ ਇਹ ਥੋੜ੍ਹਾ ਬਣਾਇਆ, ਇਹ ਅੱਜ ਰਾਤ ਤੇ ਸਵੇਰ ਜੋਗਾ ਹੀ ਮਸਾਂ ਸਰਨਾ ਹੈ। ਤੇ ਹੁਣ ਥੋੜ੍ਹੇ ਜਿਹੇ ਮੌਸਮ ਤੁਹਾਨੂੰ ਪਤਾ ਖਰਾਬ ਚੱਲ ਰਹੇ ਆ ਤੇ ਚੁੱਲ੍ਹਾ ਗਿੱਲਾ ਹੋਇਆ ਪਿਆ, ਤੇ ਆਪਾਂ ਇਸ ਕਰਕੇ ਇਹਨੂੰ ਸਾਗ ਨੂੰ ਗੈਸ 'ਤੇ ਤਿਆਰ ਕਰ ਰਹੇ ਹਾਂ। ਤੇ ਇਹ ਵੇਖੋ ਜੀ ਸਾਗ ਨੂੰ ਮੈਂ ਕੱਢ ਲਿਆ ਹੈ। ਜਿਹੜਾ ਹੈਂਡ ਗ੍ਰਾਈਂਡਰ ਹੈ ਉਹ ਖਰਾਬ ਹੋਇਆ ਪਿਆ, ਤੇ ਮੈਂ ਇਹਨੂੰ ਮਿਕਸੀ ਜਾਰ ਵਿੱਚ ਠੰਡਾ ਕਰਕੇ ਗ੍ਰਾਈਂਡ ਕਰਾਂਗੀ। ਤੇ ਉਹ ਮੈਂ ਰਾਤ ਹੀ ਜੀ ਗ੍ਰਾਈਂਡ ਕਰਕੇ ਉਹ ਮੈਂ ਬਣਾ ਲਿਆ ਸੀ। ਤੇ ਇਹ ਸਾਗ ਹੁਣ ਸਵੇਰੇ ਆਪਾਂ ਜਿਹੜਾ ਜਦੋਂ ਇਹਨੂੰ ਬਸ ਇੰਨਾ ਕਰਨਾ ਹੈ, ਤੁਸੀਂ ਓਨਾ ਕੁ ਕੱਢ ਕੇ ਮਿਕਸ ਕਰਕੇ ਤੇ ਆਲਣ ਓਨਾ ਹੀ ਪਾਉਣਾ ਹੈ। ਇਸ ਤਰ੍ਹਾਂ ਲੱਗੇਗਾ ਜਿਵੇਂ ਬਿਲਕੁਲ ਹੁਣੇ ਹੀ ਬਣਾਇਆ ਹੈ, ਬਸ ਉਦੋਂ ਹੀ ਇਹਨੂੰ ਗ੍ਰਾਈਂਡ ਕਰਨਾ ਹੈ। ਤੇ ਇਹ ਜੀ ਚਾਰ ਦਿਨ ਆਰਾਮ ਨਾਲ ਬਾਹਰ ਰਹਿ ਜਾਂਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਹੁਣ ਆਪਾਂ ਤੜਕਾ ਲਗਾਵਾਂਗੇ, ਤੇ ਉਹ ਆਪਾਂ ਰਾਤ ਤੜਕਾ ਲਗਾ ਲਿਆ, ਬਸ ਆਲਣ ਓਨਾ ਕੁ ਪਾ ਕੇ ਫਿਰ ਜਿਹੜਾ ਗ੍ਰਾਈਂਡ ਕੀਤਾ ਹੋਇਆ ਸਾਗ ਹੈ ਉਹ ਆਪਾਂ ਪਾਵਾਂਗੇ। ਤੇ ਇਹ ਦੇਖੋ ਜੀ ਕਿੰਨਾ ਵਧੀਆ ਸਾਗ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ। ਆਪਾਂ ਮੋਟਾ ਮੋਟਾ ਹੀ ਇਹਨੂੰ ਗ੍ਰਾਈਂਡ ਕੀਤਾ ਹੈ, ਬਹੁਤ ਜ਼ਿਆਦਾ ਬਰੀਕ ਨਹੀਂ ਕੀਤਾ। ਤੇ ਇਹਦੇ ਵਿੱਚ ਆਪਾਂ ਅਦਰਕ ਤੇ ਧਨੀਆ ਪਾਵਾਂਗੇ। ਅਦਰਕ ਮੈਂ ਹਮੇਸ਼ਾ ਬਾਅਦ ਵਿੱਚ ਪਾਉਣੀ ਆ। ਅਦਰਕ ਜਿਹੜਾ ਤੁਸੀਂ ਤੇਲ ਵਿੱਚ ਭੁੰਨਦੇ, ਇਹਦੇ ਨਾਲ ਵੀ ਪੇਟ ਗੈਸ ਤੇ ਤੇਜ਼ਾਬ ਬਹੁਤ ਬਣਦਾ। ਅਦਰਕ ਨੂੰ ਹਮੇਸ਼ਾ ਤੁਸੀਂ ਉੱਪਰੋਂ ਹੀ ਪਾਇਆ ਕਰੋ ਕਿਸੇ ਵੀ ਦਾਲ ਸਬਜ਼ੀ ਵਿੱਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।